ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕੀ ਸਿੱਖ ਇੱਕ ਵੱਖਰੀ ਕੌਮ ਹੈ? ਦੋਸਤੋ, ਕਹਿਣ ਨੂੰ ਅਸੀਂ ਸਿੱਖ ਲੋਕ ਆਪਣੇ ਆਪ ਨੂੰ ਇੱਕ ਵੱਖਰੀ ਕੌਮ ਮੰਨਦੇ ਹਾਂ, ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਜਦੋਂ ਇੱਕ ਵੱਖਰੀ ਕੌਮ ਅਖਵਾਉਣ ਵਾਲੇ ਲੋਕ ਆਪਣੀ ਗੁਰਬਾਣੀ ਵੱਲੋਂ, ਆਪਣੇ ਗੁਰੂਆਂ ਵੱਲੋਂ ਦਿੱਤੇ ਹੋਏ ਗਿਆਨ, ਮਤਲਬ ਗੁਰਬਾਣੀ ਦੇ ਉਲਟ ਚੱਲਦੇ ਹਨ। ਦੋਸਤੋ, ਮੈਂ ਆਪ ਜੀ ਨੂੰ ਇੱਕ ਇੱਕ ਗੱਲ ਸਪਸ਼ਟ ਕਰਨ ਵਾਸਤੇ ਦੱਸਣਾ ਚਾਹੁੰਦਾ ਹਾਂ। ਨੰਬਰ ਇੱਕ, ਸਾਡੀ ਗੁਰਬਾਣੀ ਕਿਸੇ ਵੀ ਇਮਾਰਤ, ਸਰੋਵਰ ਜਾਂ ਦਰਖਤ ਵਿੱਚ ਕਿਸੇ ਕਿਸਮ ਦੀ ਸ਼ਕਤੀ ਨੂੰ ਨਹੀਂ ਮੰਨਦੀ, ਪਰ ਸਾਡੀ ਬਹੁਤ ਵੱਡੀ ਸਿੱਖਾਂ ਦੀ ਗਿਣਤੀ ਥਾਂ ਥਾਂ ਤੇ ਜਾ ਕੇ ਸਰੋਵਰਾਂ ਵਿੱਚ ਚੁੰਬੀਆਂ ਮਾਰਦੀ ਹੈ, ਥਾਂ ਥਾਂ ਤੇ ਜਾ ਕੇ ਗੁਰਦੁਆਰਾ ਗੁਰਦੁਆਰਿਆਂ ਵਿੱਚੋਂ ਸ਼ਕਤੀ ਨੂੰ ਲੱਭ ਰਹੀ ਹੈ, ਤਰ੍ਹਾਂ ਤਰ੍ਹਾਂ ਦੇ ਦਰਖਤਾਂ ਨੂੰ ਮੱਥੇ ਟੇਕਣ ਵਿੱਚ ਲੱਗੀ ਹੋਈ ਹੈ। ਨੰਬਰ ਦੋ, ਸਾਡੀ ਗੁਰਬਾਣੀ ਕਿਸੇ ਵੀ ਚਮਤਕਾਰ ਨੂੰ ਨਹੀਂ ਮੰਨਦੀ, ਪਰ ਸਾਡੀ ਸਿੱਖ ਕੌਮ ਕਥਾਵਾਚਕਾਂ ਵੱਲੋਂ ਜਾਂ ਬਾਬਿਆਂ ਵੱਲੋਂ ਸਾਡੇ ਗੁਰੂਆਂ ਨਾਲ ਜੁੜੀਆਂ ਚਮਤਕਾਰ ਵਾਲੀਆਂ ਕਹਾਣੀਆਂ ਸੁਣ ਕੇ ਜੈਕਾਰੇ ਛੱਡ ਦਿੰਦੀ ਹੈ। ਨੰਬਰ ਤਿੰਨ, ਸਾਡੀ ਗੁਰਬਾਣੀ ਕਿਸੇ ਵੀ ਅਗਲੇ ਜਾਂ ਪਿਛਲੇ ਜਨਮ ਨੂੰ ਬਿਲਕੁਲ ਨਹੀਂ ਮੰਨਦੀ, ਪਰ ਸਾਡੀ ਸਿੱਖ ਕੌਮ ਪੁਜਾਰੀਆਂ ਤੋਂ ਅਗਲੇ ਪਿਛਲੇ ਜਨਮ ਦੀਆਂ ਕਹਾਣੀਆਂ ਸੁਣ ਕੇ ਉਹਨਾਂ ਕਹਾਣੀਆਂ ਨੂੰ ਸੱਚ ਮੰਨ ਲੈਂਦੀ ਹੈ ਤੇ ਇਹਨਾਂ ਕਹਾਣੀਆਂ ਨੂੰ ਸੁਣ ਕੇ ਹੇਮਕੁੰਟ ਦੀ ਯਾਤਰਾ ਕਰਨ ਵਾਸਤੇ ਵਹੀਰਾਂ ਘੱਤ ਲੈਂਦੀ ਹੈ। ਨੰਬਰ ਚਾਰ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਬਾ ਨਾਨਕ ਜੀ ਹੁਕਮ ਰਜਾਈ ਚੱਲਣਾ ਦੀ ਗੱਲ ਕਰ ਰਹੇ ਹਨ, ਮਤਲਬ ਮਨੁੱਖ ਨੂੰ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਜ਼ਿੰਦਗੀ ਜਿਉਣ ਦੀ ਗੱਲ ਕਰ ਰਹੇ ਹਨ, ਪਰ ਸਾਡੇ ਸਿੱਖ ਬਾਬਾ ਨਾਨਕ ਜੀ ਦੀ ਇਸ ਗੱਲ ਦੀ ਪਰਵਾਹ ਕੀਤੇ ਬਿਨਾਂ ਵਿਸ਼ਵਾਸ ਕਰ ਰਹੇ ਹਨ ਕਿ ਬਾਬਾ ਸ਼੍ਰੀ ਚੰਦ ਜੀ ਨੇ ਅਸਮਾਨ ਵਿੱਚੋਂ ਬੱਚਾ ਫੜਨ ਵਾਸਤੇ ਆਪਣੀ ਬਾਂਹ ਨੂੰ ਬੱਤੀ ਕਿਲੋਮੀਟਰ ਲੰਮਾ ਕਰ ਲਿਆ। ਬਾਬਾ ਨਾਨਕ ਜੀ ਨੇ ਕਿੱਕਰਾਂ ਤੋਂ ਮਠਿਆਈ ਝਾੜ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਦੇ ਪਿਸ਼ਾਬ ਤੋਂ ਸੋਨਾ ਬਣ ਗਿਆ। ਬਾਬਾ ਨਾਨਕ ਜੀ ਤਿੰਨ ਦਿਨਾਂ ਬਾਅਦ ਵੇਈਂ ਨਦੀ ਵਿੱਚੋਂ ਬਾਹਰ ਨਿਕਲੇ। ਅਗਲੀ ਗੱਲ, ਸਾਡੀ ਸਿੱਖ ਕੌਮ ਉਹਨਾਂ ਗ੍ਰੰਥਾਂ ਨੂੰ ਸਾਡੇ ਗੁਰੂਆਂ ਦੀ ਲਿਖਤ ਮੰਨ ਰਹੀ ਹੈ ਜਿਹੜੇ ਗ੍ਰੰਥਾਂ ਵਿਚਲੀਆਂ ਗੱਲਾਂ ਸਾਡੀ ਗੁਰਬਾਣੀ ਨਾਲ ਮੇਲ ਹੀ ਨਹੀਂ ਖਾਂਦੀਆਂ। ਨੰਬਰ ਛੇ, ਸਾਡੇ ਬਾਬਾ ਨਾਨਕ ਜੀ ਅਣਗਿਣਤ ਉਦਾਹਰਨਾਂ ਦੇ ਕੇ ਸਾਨੂੰ ਸਮਝਾ ਰਹੇ ਹਨ ਕਿ ਨਿਮਰਤਾ ਮਨੁੱਖ ਦਾ ਸਭ ਤੋਂ ਵਧੀਆ ਗੁਣ ਹੈ। ਬਾਬਾ ਫਰੀਦ ਜੀ ਵੀ ਆਪਣੀ ਬਾਣੀ ਵਿੱਚ ਮਨੁੱਖ ਨੂੰ ਸਮਝਾਉਂਦੇ ਹਨ ਕਿ ਫਰੀਦਾ ਜੋ ਤੈ ਮਾਰਨ ਮੁਕੀਆਂ, ਤਿੰਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਇ ਕੈ ਪੈਰ ਤਿਨਾਂ ਦੇ ਚੁੰਮ। ਪਰ ਅਸੀਂ ਤਾਂ ਨਿੱਕੀ ਮੋਟੀ ਗੱਲ ਉੱਪਰ ਬੰਦਾ ਮਾਰ ਦਿੰਦੇ ਹਾਂ। ਨਿਮਰਤਾ ਤਾਂ ਸਾਡੇ ਨੇੜਿਓਂ ਹੀ ਨਹੀਂ ਲੰਘਦੀ, ਕਿਉਂਕਿ ਅਸੀਂ ਇੱਕ ਵੱਖਰੀ ਕੌਮ ਹਾਂ। ਨੰਬਰ ਸੱਤ, ਬਾਬਾ ਨਾਨਕ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਛੇ ਸੌ ਅਠਤਾਲੀ ਉੱਪਰ ਫਰਮਾ ਰਹੇ ਹਨ ਕਿ ਮਰਨ ਤੋਂ ਬਾਅਦ ਕੁਝ ਲੋਕਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ, ਕਈਆਂ ਨੂੰ ਜ਼ਮੀਨ ਵਿੱਚ ਦੱਬ ਦਿੱਤਾ ਜਾਂਦਾ, ਕਈਆਂ ਨੂੰ ਜਲ ਪ੍ਰਵਾਹ ਕਰ ਦਿੱਤਾ ਜਾਂਦਾ, ਕਈਆਂ ਨੂੰ ਖੂਹ ਵਿੱਚ ਸੁੱਟ ਦਿੱਤਾ ਜਾਂਦਾ ਅਤੇ ਕਈਆਂ ਨੂੰ ਵੈਸੇ ਹੀ ਖੁੱਲ੍ਹੇ ਵਿੱਚ ਸੁੱਟ ਦਿੱਤਾ ਜਾਂਦਾ, ਜਿਨ੍ਹਾਂ ਨੂੰ ਕੁੱਤੇ ਖਾ ਜਾਂਦੇ ਹਨ। ਪਰ ਅੱਜ ਤੱਕ ਕਿਸੇ ਮਨੁੱਖ ਦਾ ਇਹ ਪਤਾ ਨਹੀਂ ਲੱਗ ਸਕਿਆ ਕਿ ਉਸ ਮਨੁੱਖ ਦੀ ਰੂਹ ਕਿੱਧਰ ਨੂੰ ਚਲੀ ਗਈ ਹੈ। ਪਰ ਅਸੀਂ ਇਸ ਗੱਲ ਦੇ ਉਲਟ ਬਾਬਾ ਦੀਪ ਸਿੰਘ ਦੇ ਚੁਪਹਿਰੇ ਲਗਵਾ ਰਹੇ ਹਾਂ ਕਿ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘਾਂ ਦੇ ਰੂਪ ਵਿੱਚ ਆ ਕੇ ਪਹਿਰਾ ਲਾਉਣਗੇ ਅਤੇ ਸਾਡੀਆਂ ਮਨੋਕਾਮਨਾ ਪੂਰੀਆਂ ਕਰਨਗੇ। ਹੁਣ ਦੱਸੋ, ਅਸੀਂ ਗੁਰਬਾਣੀ ਦੇ ਉਲਟ ਜਾਣ ਵਾਲਿਆਂ ਨੂੰ ਇੱਕ ਵੱਖਰੀ ਕੌਮ ਕਿਵੇਂ ਆਖੀਏ? ਅਗਲਾ ਨੰਬਰ, ਬਾਬਾ ਨਾਨਕ ਜੀ ਨੇ ਆਪਣੀ ਬਾਣੀ ਵਿੱਚ ਪਿੱਤਰਾਂ ਦੇ ਸ਼ਰਾਧ ਪਾਉਣ ਵਾਲੀ ਗੱਲ ਉੱਪਰ ਬਹੁਤ ਕਰੜੀ ਚੋਟ ਮਾਰੀ ਹੈ। ਪਰ ਸਾਡੇ ਸਿੱਖਾਂ ਵਿੱਚ ਬਹੁਤ ਵੱਡੀ ਗਿਣਤੀ ਅਜੇ ਵੀ ਆਪਣੇ ਪਿੱਤਰਾਂ ਦੇ ਸ਼ਰਾਧ ਪਾਉਂਦੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਫਿਰ ਹਿੰਦੂਆਂ ਨਾਲੋਂ ਵੱਖਰੇ ਕਿਵੇਂ ਹੋਏ? ਅਗਲਾ ਨੰਬਰ, ਚਲੋ ਮੰਨ ਲੈਂਦੇ ਹਾਂ ਕਿ ਬਹਾਦਰੀ ਕਰਕੇ ਸਿੱਖ ਕੌਮ ਨੂੰ ਇੱਕ ਵੱਖਰੀ ਕੌਮ ਕਿਹਾ ਜਾ ਸਕਦਾ ਹੈ। ਪਰ ਦੋਸਤੋ, ਜਦ ਸੂਬੇ ਸਰਹੰਦ ਦੇ ਵਜ਼ੀਰ ਖਾਨ ਨੇ ਮਾਤਾ ਗੁਜਰੀ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰ ਲਿਆ ਸੀ, ਤਾਂ ਉਹਨਾਂ ਨੂੰ ਵਜ਼ੀਰ ਖਾਨ ਦੀ ਕੈਦ ਵਿੱਚੋਂ ਛੁਡਾਉਣ ਵਾਸਤੇ ਕਿਹੜੇ ਬਹਾਦਰ ਸਿੰਘਾਂ ਨੇ ਕੋਸ਼ਿਸ਼ ਕੀਤੀ ਸੀ? ਉਸ ਵਕਤ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਅਤੇ ਹੋਰ ਵੀ ਬਹੁਤ ਸਾਰੇ ਸਿੰਘ ਸੂਰਮੇ ਜਿਉਂਦੇ ਜਾਗਦੇ ਸਨ। ਪਰ ਕੀ ਕੋਈ ਦੱਸ ਸਕਦਾ ਹੈ ਕਿ ਕਿਸੇ ਆਦਮੀ ਨੇ ਕੋਈ ਪਲਾਨ ਤਿਆਰ ਕੀਤੀ ਹੋਵੇ? ਇਸੇ ਤਰ੍ਹਾਂ ਜਦੋਂ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਘੇਰਾ ਪੈ ਗਿਆ ਸੀ, ਤਾਂ ਉਸ ਬਹਾਦਰ ਯੋਧੇ ਨੂੰ ਘੇਰੇ ਵਿੱਚੋਂ ਆਜ਼ਾਦ ਕਰਵਾਉਣ ਵਾਸਤੇ ਕਿਸੇ ਸਿੰਘ ਸੂਰਮੇ ਨੇ ਕੋਈ ਕੋਸ਼ਿਸ਼ ਕੀਤੀ ਹੋਵੇ? ਕੀ ਕੋਈ ਦੱਸ ਸਕਦਾ ਹੈ? ਫਿਰ ਅਸੀਂ ਬਹਾਦਰ ਕਿਸ ਤਰ੍ਹਾਂ ਹੋਏ? ਦੋਸਤੋ, ਕਹਿਣ ਵਾਲੀ ਗੱਲ ਇਹ ਹੈ ਕਿ ਸਾਡੇ ਦਸ਼ਮੇਸ਼ ਪਿਤਾ ਜੀ, ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਅਤੇ ਉਸ ਦਾ ਸਾਥ ਦੇਣ ਵਾਲੇ ਸਿੰਘ ਸੂਰਮੇ ਜ਼ਰੂਰ ਬਹਾਦਰ ਸਨ, ਪਰ ਉਹਨਾਂ ਦੀ ਸ਼ਹੀਦੀ ਪ੍ਰਾਪਤ ਕਰਨ ਤੋਂ ਬਾਅਦ ਅਸੀਂ ਉਹਨਾਂ ਦੇ ਨਾਂ 'ਤੇ ਆਪਣੇ ਆਪ ਨੂੰ ਇੱਕ ਵੱਖਰੀ ਕੌਮ ਵੀ ਆਖੀਏ ਅਤੇ ਨਾਲ ਨਾਲ ਆਪਣੇ ਗੁਰੂਆਂ ਵੱਲੋਂ ਦਿੱਤੇ ਹੋਏ ਗਿਆਨ ਦੇ ਉਲਟ ਵੀ ਕੰਮ ਕਰੀਏ, ਇਹ ਤਾਂ ਦੋਸਤੋ ਆਪਣੇ ਆਪ ਨਾਲ ਬੇਇਨਸਾਫੀ ਹੋਵੇਗੀ, ਆਪਣੇ ਆਪ ਨਾਲ ਇੱਕ ਧੋਖਾ ਜਿਹਾ ਕਹਿ ਸਕਦੇ ਹਾਂ। ਜੇਕਰ ਅਸੀਂ ਆਪਣੇ ਆਪ ਨੂੰ ਇੱਕ ਵੱਖਰੀ ਕੌਮ ਸਾਬਤ ਕਰਨਾ ਹੈ, ਤਾਂ ਸਾਨੂੰ ਆਪਣੇ ਗੁਰੂਆਂ ਵੱਲੋਂ ਦਿੱਤੇ ਹੋਏ ਗਿਆਨ ਉੱਪਰ ਪਹਿਰਾ ਦੇਣਾ ਪਵੇਗਾ। ਸੋ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਗੱਲਬਾਤ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।